ਤਮਾਮ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਦੋਸਤ ChetanKashyap ਤੇ ਤੁਸੀਂ ਜੁੜ ਚੁੱਕੇ ਹੋ HoshiarpurNews ਦੇ ਨਾਲ। ਸੋ ਕੜਾਕੇ ਦੀ ਠੰਡ ਨੇ ਇਸ ਵਕਤ ਪੂਰੇ ਉੱਤਰੀ ਭਾਰਤ ਨੂੰ ਆਪਣੀ ਲਪੇਟ ਦੇ ਵਿੱਚ ਲਿਆ ਹੋਇਆ ਹੈ। ਬੁਰੀ ਤਰ੍ਹਾਂ ਦੇ ਨਾਲ ਕੜਾਕੇ ਦੀ ਠੰਡ ਕਾਰਨ ਹੈ ਜਿਹੜਾ ਉਹ ਜਨਜੀਵਨ ਪ੍ਰਭਾਵਿਤ ਹੋਇਆ ਹੈ, ਜਾਂ ਆਪਾਂ ਇੰਜ ਵੀ ਕਹਿ ਸਕਦੇ ਹਾਂ ਕਿ ਆਮ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਕੜਾਕੇ ਦੀ ਠੰਡ ਨੇ ਪੂਰੀ ਤਰ੍ਹਾਂ ਦੇ ਨਾਲ ਰੋਕ ਕੇ ਰੱਖ ਦਿੱਤੀ ਹੈ। ਹਾਲਾਂਕਿ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਬੀਤੇ ਦੋ ਦਿਨ ਤੋਂ ਲਗਾਤਾਰ ਪੈ ਰਹੀ ਤਿੱਖੀ ਧੁੱਪ ਤੋਂ ਬਾਅਦ ਅੱਜ ਇੱਕ ਵਾਰ ਮੁੜ ਤੋਂ ਲੋਕਾਂ ਨੂੰ ਕੜਾਕੇ ਦੀ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਸਵੀਰਾਂ ਵੀ ਨਾਲ ਦੇ ਨਾਲ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ ਦੀਆਂ ਦਿਖਾ ਰਹੇ ਹਾਂ, ਹੁਸ਼ਿਆਰਪੁਰ ਦੀਆਂ ਸੜਕਾਂ ਦੀਆਂ ਦਿਖਾ ਰਹੇ ਹਾਂ, ਕਿਉਂਕਿ ਕੜਾਕੇ ਦੀ ਠੰਡ ਕਾਰਨ ਜਿੱਥੇ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ, ਉੱਥੇ ਹੀ ਆਮ ਲੋਕਾਂ ਦੀ ਜ਼ਿੰਦਗੀ ਨੂੰ, ਆਮ ਲੋਕਾਂ ਦੀ ਜ਼ਿੰਦਗੀ ਦੀ ਰਫ਼ਤਾਰ ਨੂੰ ਵੀ ਉਹ ਕਿਤੇ ਨਾ ਕਿਤੇ ਬ੍ਰੇਕ ਲੱਗਦੀ ਹੋਈ ਨਜ਼ਰ ਆ ਰਹੀ ਹੈ। ਸੋ ਅੱਤ ਦੀ ਠੰਡ ਨੇ ਜਿਹੜੇ ਲੋਕ ਹੈ ਉਹ ਬੁਰੀ ਤਰ੍ਹਾਂ ਦੇ ਨਾਲ ਠਾਰ ਕੇ ਰੱਖੇ ਹੋਏ ਨੇ। ਸੀਤ ਲਹਿਰ ਕਾਰਨ ਲੋਕ ਹੈ ਜਿਹੜੇ ਉਹ ਠਰੂ ਠਰੂ ਕਰ ਰਹੇ ਨੇ। ਹਾਲਾਂਕਿ ਮੌਸਮ ਵਿਭਾਗ ਨੇ ਵੀ ਭਵਿੱਖ ਭਵਿੱਖਬਾਣੀ ਕੀਤੀ ਹੋਈ ਹੈ ਕਿ ਆਉਣ ਵਾਲੇ ਪੰਜ ਸੱਤ ਦਿਨਾਂ ਤੱਕ ਪੰਜਾਬ ਸਮੇਤ ਉੱਤਰੀ ਭਾਰਤ ਦੇ ਵਿੱਚ ਜਿਹੜੀ ਉਹ ਸੰਘਣੀ ਧੁੰਦ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਨਾਲ ਦੇ ਨਾਲ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਸ਼ਹਿਰ ਦੀਆਂ ਵਿਖਾ ਰਹੇ ਹਾਂ, ਹੁਸ਼ਿਆਰਪੁਰ ਦੀਆਂ ਉਹਨਾਂ ਸੜਕਾਂ ਦੀਆਂ ਦਿਖਾ ਰਹੇ ਹਾਂ ਜੋ ਕਿ ਅਕਸਰ ਸਾਨੂੰ ਹਰ ਵਕਤ ਟ੍ਰੈਫਿਕ ਦੇ ਨਾਲ, ਵਾਹਨਾਂ ਦੇ ਨਾਲ ਖਚਾ ਖੱਚ ਭਰੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਸੋ ਅੱਜ ਸਵੇਰ ਸਮੇਂ ਤੋਂ ਹੀ ਲਗਾਤਾਰ ਜਿਹੜੀ ਸੰਘਣੀ ਧੁੰਦ ਦੀ ਚਾਦਰ ਹੈ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਉਹ ਵਿਛੀ ਹੋਈ ਹੈ। ਹੁਸ਼ਿਆਰਪੁਰ ਸ਼ਹਿਰ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇਸ ਤੋਂ ਇਲਾਵਾ ਲਹਿਜ਼ਾ ਜੇਕਰ ਆਪਾਂ ਹੁਸ਼ਿਆਰਪੁਰ ਦੇ ਹੁਸ਼ਿਆਰਪੁਰ ਦੀਆਂ ਬਾਹਰੀ ਸੜਕਾਂ ਦੀ ਗੱਲ ਕਰੀਏ, ਹੁਸ਼ਿਆਰਪੁਰ ਦੇ ਬਾਹਰੀ ਖੇਤਰਾਂ ਦੀ ਗੱਲ ਕਰੀਏ, ਤਾਂ ਉਹਨਾਂ ਥਾਵਾਂ 'ਤੇ ਉਹ ਜਿਹੜੀ ਧੁੰਦ ਹੈ ਉਹ ਸ਼ਹਿਰ ਨਾਲੋਂ ਵੀ ਕਿਤੇ ਜ਼ਿਆਦਾ ਵਧੇਰੇ ਨਜ਼ਰ ਆ ਰਹੀ ਹੈ। ਖਾਸ ਕਰ ਆਪਾਂ ਪੇਂਡੂ ਤਬਕਿਆਂ ਦੀ ਗੱਲ ਕਰੀਏ, ਪੇਂਡੂ ਇਲਾਕਿਆਂ ਦੀ ਗੱਲ ਕਰੀਏ, ਤਾਂ ਪੇਂਡੂ ਇਲਾਕਿਆਂ ਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਖੁੱਲ੍ਹੇ ਅਸਮਾਨ ਹੁੰਦਾ ਹੈ, ਇਹ ਕਾਫੀ ਜ਼ਿਆਦਾ ਜਿਹੜੀ ਉੱਥੇ ਜ਼ਮੀਨ ਹੈ, ਖੇਤ ਹੁੰਦੇ ਨੇ, ਫਸਲਾਂ ਨੂੰ ਪਾਣੀ ਲੱਗਿਆ ਹੁੰਦਾ, ਤਾਂ ਉਹਨਾਂ ਕਾਰਨ ਜਿਹੜਾ ਉਹ ਧੁੰਦ ਹੈ ਜਿਹੜੀ ਉਹ ਸੰਘਣੀ ਧੁੰਦ ਹੈ ਹੋਰ ਵੀ ਜ਼ਿਆਦਾ ਜਿਹੜੀ ਉਹ ਸੰਘਣੀ ਨਜ਼ਰ ਆਉਂਦੀ ਹੈ। ਸੋ ਅਸੀਂ ਵੀ ਆਮ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਕੰਮਕਾਜ ਨਹੀਂ ਹੈ, ਖਾਸ ਕਰ ਛੋਟੇ ਬੱਚਿਆਂ ਨੂੰ ਵੀ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਉਹ ਛੁੱਟੀਆਂ ਕੀਤੀਆਂ ਹੋਈਆਂ ਨੇ ਪ੍ਰਾਇਮਰੀ ਸਕੂਲਾਂ ਤੱਕ ਦੇ ਨੂੰ, ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਦੇ ਵਿਦਿਆਰਥੀਆਂ ਨੂੰ, ਸੋ ਬਿਨਾਂ ਮਤਲਬ ਤੋਂ ਬੇਮਤਲਬ ਤੋਂ ਘਰ ਤੋਂ ਬਾਹਰ ਹੈ ਜਿਹੜਾ ਬਿਲਕੁਲ ਵੀ ਨਾ ਨਿਕਲਿਆ ਜਾਵੇ, ਸਫ਼ਰ ਤੋਂ ਪਰਹੇਜ਼ ਕੀਤਾ ਜਾਵੇ। ਹਾਂ, ਜੇਕਰ ਕੋਈ ਐਮਰਜੈਂਸੀ ਹੈ, ਜੇਕਰ ਕੋਈ ਜ਼ਰੂਰੀ ਕੰਮ ਤੁਹਾਨੂੰ ਨਜ਼ਰ ਆ ਰਿਹਾ ਤਾਂ ਹੀ ਹੈ ਜਿਹੜੀ ਉਹ ਸਫ਼ਰ ਨੂੰ ਪਹਿਲ ਦਿੱਤੀ ਜਾਵੇ। ਸੋ ਖਾਸ ਗੱਲ ਦਾ ਧਿਆਨ ਰੱਖਿਆ ਜਾਵੇ, ਆਪਣੇ ਵਾਹਨਾਂ ਦੀਆਂ ਜਿਹੜੀਆਂ ਉਹ ਲਾਈਟਾਂ ਜ਼ਰੂਰ ਜਲਾ ਕੇ ਰੱਖੀਆਂ ਜਾਣ। ਖਾਸ ਕਰ ਇੱਥੇ ਮੈਂ ਇੱਕ ਜਿਹੜੀ ਹੱਥ ਜੋੜ ਕੇ ਵੱਡੀ ਬੇਨਤੀ, ਵੱਡੀ ਅਪੀਲ ਕਰਨਾ ਚਾਹਾਂਗਾ ਈ ਰਿਕਸ਼ਾ ਵਾਲਿਆਂ ਨੂੰ, ਕਿਉਂਕਿ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਈ ਰਿਕਸ਼ਾ ਦੀ ਭਰਮਾਰ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਨਜ਼ਰ ਆਉਂਦੀ ਹੈ। ਸੋ ਕਿਉਂਕਿ ਈ ਰਿਕਸ਼ਾ ਜਿਹੜਾ ਉਹ ਬੈਟਰੀ 'ਤੇ ਚੱਲਦੇ ਨੇ, ਸੋ ਕਈਆਂ ਦੀ ਸੋਚ ਇਹ ਵੀ ਨਜ਼ਰ ਆਉਂਦੀ ਹੈ ਕਿ ਬੈਟਰੀ ਨੂੰ ਬਚਾਉਣ ਖਾਤਰ ਉਹਨਾਂ ਵੱਲੋਂ ਜਿਹੜੀ ਈ ਰਿਕਸ਼ਾ ਦੀਆਂ ਲਾਈਟਾਂ ਉਹ ਨਹੀਂ ਚਲਾਈਆਂ ਜਾਂਦੀਆਂ, ਜਿਸ ਕਾਰਨ ਦੂਜੇ ਵਾਹਨਾਂ ਨੂੰ ਜਾਂ ਦੂਜੀਆਂ ਗੱਡੀਆਂ ਨੂੰ, ਮੋਟਰਸਾਈਕਲਾਂ ਨੂੰ, ਸਕੂਟਰਾਂ ਨੂੰ, ਦੋ ਪਹੀਆ ਵਾਹਨਾਂ ਨੂੰ ਜਿਹੜੀਆਂ ਉਹ ਦਿੱਕਤਾਂ ਕਰਨੀਆਂ ਪੈਂਦੀਆਂ ਨੇ। ਸੋ ਉਹਨਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਦੇਖੋ ਭਾਈ, ਜ਼ਿੰਦਗੀ ਤੋਂ ਵੱਧ ਕੁਝ ਵੀ ਨਹੀਂ ਹੈ। ਅਸੀਂ ਅੱਜ ਵੀ ਕਮਾ ਰਹੇ ਹਾਂ, ਅਸੀਂ ਕੱਲ੍ਹ ਵੀ ਕਮਾਉਣਾ ਤੇ ਆਉਣ ਵਾਲੇ ਕਈ ਸਾਲਾਂ ਤੱਕ ਆਪਣੀ ਜ਼ਿੰਦਗੀ ਭਰ, ਜਦੋਂ ਤੱਕ ਇਹ ਪਰਮਾਤਮਾ ਨੇ ਸਾਹ ਬਖਸ਼ੇ ਹੋਏ ਉਦੋਂ ਤੱਕ ਬੰਦਾ ਕਮਾਉਂਦਾ ਹੈ, ਦੌੜ ਭੱਜ ਕਰਦਾ ਹੈ। ਸੋ ਆਪਣੀ ਜ਼ਿੰਦਗੀ ਦੇ ਨਾਲ ਆ ਜਿਹੜਾ ਕਿਸੇ ਵੀ ਤਰ੍ਹਾਂ ਦਾ ਸਮਝੌਤਾ ਜਿਹੜਾ ਉਹ ਨਾ ਕੀਤਾ ਜਾਵੇ। ਸੋ ਜ਼ਰੂਰ ਆ ਜਿਹੜੀਆਂ ਈ ਰਿਕਸ਼ਾ ਦੀਆਂ ਲਾਈਟਾਂ ਜਲਾ ਕੇ ਜਿਹੜੀਆਂ ਜ਼ਰੂਰ ਰੱਖੀਆਂ ਜਾਣ। ਇੱਕ ਵਾਰ ਮੁੜ ਤੋਂ ਕਹਿਣਾ ਚਾਹਾਂਗਾ ਕਿ ਆਪਣਾ ਧਿਆਨ ਰੱਖੋ, ਬਿਨਾਂ ਵਜ੍ਹਾ ਬੇਮਤਲਬ ਦੇ ਕੰਮਾਂ ਤੋਂ ਬਾਹਰ ਨਿਕਲਣ ਤੋਂ ਗੁਰਰੇਜ਼ ਕਰੋ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਰਹੋ HoshiarPur NEWS ਦੇ ਨਾਲ।